ਮੈਂ ਜਿਹੜਾ ਅੰਦਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਜਦੋਂ ਵੀ ਇੱਥੇ ਆਈਦਾ ਚੰਗੇ ਪਸ਼ੂ ਹੁੰਦੇ ਵੀਰ ਜੀ ਉਹਨਾਂ ਦੇ ਕੋਲ। ਅੱਜ ਆ ਦੋ ਤੁਹਾਨੂੰ ਗੱਭਣਾਂ ਦਿਖਾਉਣੀਆਂ, ਇੱਕ ਆ ਪੰਜਾਬ ਵਾਲੀ ਜਰਸੀ ਤੇ ਇੱਕ ਆ ਵੀ ਗਾਂ ਤੁਹਾਨੂੰ ਗੱਭਣ ਦਿਖਾਵਾਂਗੇ ਤੇ ਇੱਕ ਗਾਂ ਤਾਜੀ ਸੂਈ ਆ ਜਿਹੜੀ ਅਜੇ ਹੁਣੇ ਸੂਈ, ਥੋੜਾ ਕੁ ਚਿਰ ਹੀ ਹੋਇਆ, ਤੇ ਮਗਰ ਵੱਛੀ ਬੜੇ ਕਮਾਲ ਦੀ ਆਈ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਵਧੀਆ ਜੀ।
ਚਲੋ ਵਧੀਆ ਜੀ। ਤਾਂ ਉਦਣ ਵਾਲਾ ਵੇਖ ਗਿਆ ਮਾਲ ਫਿਰ?
ਹਾਂਜੀ, ਵੇਖ ਗਿਆ ਭਾਜੀ।
ਠੀਕ ਹੈ,
ਉਹ ਉਦਣ ਘੰਟੇ ਡੇਢ ਘੰਟੇ ਭਾਜੀ।
ਠੀਕ। ਉਦਣ ਵੱਡੀਆਂ ਹੀ ਗਾਵਾਂ ਸੀ ਆਪਣੇ ਕੋਲ, ਚਾਲੀ ਲੀਟਰ ਦੇ ਕਰੀਬ ਹੀ ਉਦਣ ਵੀ, ਤੇ ਚੰਗਾ ਹੀ ਮਾਲ ਲਿਆਈਦਾ ਹਰੇ ਦੀ ਹਨਾ, ਤੇ ਵਿੱਚ ਇੱਕ ਵਾਰੀ ਮਿਸ ਹੋ ਗਈ ਆਪਣੇ ਤੋਂ ਹਨਾ।
ਵੱਡੀਆਂ ਵੱਡੀਆਂ ਭਾਜੀ, ਚਾਲੀ ਚਾਲੀ ਵਾਲੀ। ਚੰਗਾ ਜੀ, ਚੰਗਾ ਜੀ। ਹਾਂਜੀ ਹਾਂਜੀ, ਉਹ ਮਿਸ ਹੋ ਗਈ, ਉਹ ਵੀਰ ਨਾਲ ਉਹਨਾਂ ਹੀ ਮਾਲ ਮੰਗਾ ਲਿਆ ਫੋਨ ਤੇ ਹੀ ਪਹਿਲੇ ਵੀਰ ਉਹਨਾਂ ਨੇ।
ਠੀਕ। ਅੱਛਾ ਅੱਛਾ, ਪਹਿਲੀ ਵੀਡੀਓ ਤੋਂ ਹੀ। ਠੀਕ ਆ, ਤੇ ਉਦਣ ਆਪਣੇ ਤੋਂ ਆਇਆ ਨਹੀਂ ਗਿਆ ਹਨਾ।
ਹਾਂਜੀ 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 ਭਾਜੀ।
ਚਲੋ ਨਾਮ ਦੱਸ ਤੇ ਕਰੀ।
ਤਾਂ ਨਾਮ ਭੁਪਿੰਦਰ ਸਿੰਘ ਜੀ, ਪਿੰਡ ਧੂਲਕਾ ਜੀ, ਜ਼ਿਲ੍ਹਾ ਅੰਮ੍ਰਿਤਸਰ ਤੇ ਖਿਲਚੀਆਂ ਤੋਂ ਦੋ ਕਿਲੋਮੀਟਰ ਜੀ, ਤੇ ਹਾਂਜੀ, ਤੇ ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਹਾਂਜੀ ਹਾਂਜੀ, ਖਿਲਚੀਆਂ ਦੇ ਲਾਗੇ ਹੀ ਹੈ ਹਨਾ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਸੱਤਰ ਅੱਠ ਸਤੱਤਰ ਜੀ, ਪੰਦਰਾਂ ਅੱਠ ਬੱਤੀ ਜੀ।
ਹਾਂਜੀ, ਠੀਕ ਹੈ। ਤੇ ਇੱਕ ਆ ਜਿਹੜੀ ਆ ਤਾਜੀ ਸੂਈ ਆ ਜਿਹੜੀ ਹੁਣੇ ਹੀ ਇਹ ਆਉਣ ਤੋਂ ਪਹਿਲਾਂ ਹੀ ਸੂਪੀ ਆ, ਤੇ ਥਣ ਦੇਖ ਸਕਦੇ ਤੇ ਲਾਗੇ ਤੋਂ ਚੰਗੀ ਤਿਆਰ ਹੋਈ ਆ, ਮਿਲਕ ਵੇਨ ਵੀ ਪੂਰੀ ਮੋਟੀ, ਜਿਹੜੀਆਂ ਪੈਪਾਂ ਹੀ ਲੱਗੀਆਂ ਵਾ। ਤੇ ਆਹ ਜਿਹੜੀ ਇਹਦੇ ਮਗਰ ਵੱਛੀ ਆ, ਵੱਛੀ ਬੜੇ ਕਮਾਲ ਦੀ ਆ ਗਈ ਹਨਾ ਇਹਦੇ।
ਹਾਂਜੀ ਵੀਰ ਜੀ, ਵੱਛੀ ਬਹੁਤ ਕਮਾਲ ਦੀ ਜੀ।
ਠੀਕ ਹੈ, ਚੰਗੇ ਟੀਕੇ ਦੀ ਵੱਛੀ ਜਾਪਦੀ ਆ।
ਹਾਂਜੀ ਭਾਜੀ। ਇਹ ਵੀਰ ਜੀ ਟੀਕੇ ਹੁਣ ਤੁਹਾਨੂੰ ਪਤਾ ਮੁੱਲ ਮਾਲ ਲਿਆਈਦਾ, ਠੀਕ ਹੈ ਜੀ, ਉਹਦਾ ਵਧੀਆ ਬਰੀਡ ਦਾ ਟੀਕਾ ਲਵਾਇਆ ਗਿਆ ਨੇ ਜੀ।
ਹਾਂਜੀ ਹਾਂਜੀ, ਠੀਕ ਹੈ। ਇੱਕ ਵਾਰੀ ਥੋੜੀ ਜਿਹੀ ਸਿੱਧੀ ਕਰਕੇ ਦਿਖਾਓ।
ਹਾਂਜੀ, ਖਾ ਮੜੀ ਖਾ ਲਿਓ, ਖਿਲਾਰ ਦੇ ਵਿੱਚ,
ਇਹ ਖਲੋਂਦੀ ਨਹੀਂ ਆ ਉਤਰਾ, ਪਰ ਵੱਛੀ ਦਾ ਵਜਨ ਹੁਣ ਤੋਂ ਕਾਫੀ ਜ਼ਿਆਦਾ ਵਾ।
ਖਿਲਾਰ ਦੇ, ਖਿਲਾਰ ਦੇ,
ਚਲੋ ਕੋਈ ਗੱਲ ਨਹੀਂ।
ਛੱਡ ਛੱਡ।
ਆਹ ਦੇਖ ਸਕਦੇ ਜੀ, ਹਾਈਟ ਲੈਂਥ ਵੱਛੀ ਦੀ ਕਾਫੀ ਵਜਨਦਾਰ ਆ ਵੱਛੀ ਵੀ ਜਿਹੜੀ ਮਗਰ, ਤੇ ਆਪ ਵੀ ਚਲੋ ਗਾਂ ਵੀ ਵੱਡੀ ਆ ਤੇ ਮਗਰ ਵੱਛੀ ਵੀ ਜਿਹੜੀ ਚੰਗੇ ਟੀਕੇ ਦੀ ਆ, ਤੇ ਚੰਗੀ ਬੈੜ ਤਿਆਰ ਹੋ ਗਈ ਆ ਵੀ ਜਿਹੜਾ ਕੋਈ ਵੀਰ ਸਾਂਭਣ ਵਾਲਾ ਕੋਈ ਲੈ ਜਾਊਗਾ।
ਬੜੀ ਭਾਰੀ ਕਰੀ ਹੋਣੀ ਤੇ।
ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਵੀਰ ਜੀ ਇਹ ਚਾਲੀ ਕੁ ਲੀਟਰ ਦੁੱਧ ਚਵਾਊ ਖੁੱਲਾ ਜੀ।
ਠੀਕ ਆ।
ਹਾਂਜੀ ਵੀਰ ਜੀ।
ਤੇ ਚਵਾਈਆਂ ਕਿੰਨੀਆਂ ਹੋਈਆਂ ਇਹਦੀਆਂ ਜੇ ਹੁਣ?
ਵੀਰ ਜੀ ਇੱਕੋ ਚਵਾਈ ਹੋਈ ਜੀ, ਹਜੇ ਦਸ ਕੁ ਲੀਟਰ ਹੀ ਮੋਲਾ ਚੋਇਆ ਜੀ,
ਠੀਕ ਆ। ਅੱਛਾ, ਦਸ ਕੁ ਲੀਟਰ ਜੇ ਇੱਕੋ ਟਾਈਮ ਦਾ ਜਿਹੜਾ ਕੱਢਿਆ ਵਾ।
ਇੱਕੋ ਟਾਈਮ ਦਾ ਵੀਰ ਜੀ ਚੋਇਆ ਜੀ।
ਠੀਕ ਹੈ, ਦਸ ਲੀਟਰ ਜਿਹੜੀ ਹੌਲੀ ਕਰਤੀ ਆ ਇਹ।
ਹਾਂਜੀ ਹਾਂਜੀ, ਹੌਲੀ ਕਰਤੀ ਜੀ।
ਚਲੋ ਫਿਰ ਤੋਰੋ ਹੈ ਕਰੀ। ਸੂਈ ਜਿਹੜੀ ਇਹ ਰਾਤ ਦੀ ਸੂਈ ਆ, ਤੇ ਆਹ ਦੇਖ ਸਕਦੇ ਜੇ ਮਗਰ ਵੱਛੀ ਜਿਹੜੀ ਬੜੇ ਦਿਲ ਨੂੰ ਲੱਗਣ ਵਾਲੀ ਆ, ਜਿਹੜੇ ਵੀ ਸ਼ੌਕੀਨ ਆ ਵੱਛੀਆਂ ਰੱਖਣ ਦੇ।
ਤੋਰ ਦੇ ਮਰੇ ਮਰੇ ਤੋਰ ਦੇ, ਮੜੇ ਮੂੰਹ ਦਿਖਾ ਦੇ, ਥੱਲੇ ਫੜੀ ਜਾਂਦੀ ਮੂੰਹ ਵੇਖ।
ਆਹ ਦੇਖ ਸਕਦੇ ਜੀ,
ਤੋਰੀ ਆ, ਤੋਰੀ ਆ, ਤੋਰੀ ਆ, ਤੋਰੀ ਆ, ਪਤਾ ਤੁਰਿਆ, ਪਤਾ ਸਿੱਧਾ ਤੁਰਿਆ।
ਬਾਕੀ ਥੱਲਿਓਂ ਕਮਾਲ ਦੀ ਤਿਆਰ ਹੋਈ ਆ। ਹੱਲੇ ਕਿ ਦਸ ਲੀਟਰ ਜਿਹੜਾ ਕਹਿੰਦੇ ਕਿ ਥੱਲੇ ਚੋ ਲਿਆ ਵਾ।
ਚੱਲ ਹੌਲੀ ਹੌਲੀ ਮੁੜ, ਹੌਲੀ ਹੌਲੀ।
ਲੈ ਆਓ ਜੀ।
ਮੂੰਹ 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 ਮੂੰਹ
ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਲੈ ਜਾਓ ਜੀ, ਕਿਉਂਕਿ ਬੱਚਾ ਕਾਫੀ ਵੱਡਾ ਦਿੱਤਾ ਇਹਨੇ।
ਬਾਤ ਤੁਰਿਆ ਮਜਾ ਹੌਲੀ ਹੌਲੀ ਤੁਰਿਆ, ਸਿੱਧਾ ਸਿੱਧਾ ਹੀ ਹੈਲੋ, ਸਿੱਧੀ ਕਰਕੇ ਬੰਦ।
ਤੇ ਕੀ ਕੀ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਵੀਰ ਜੀ, ਫੋਨ ਤੇ ਕਰਾਂਗੇ ਮੁੱਲ ਇਹਦਾ ਜੀ।
ਅੱਛਾ, ਇਹਦਾ ਮੁੱਲ ਫੋਨ ਤੇ,
ਹਾਂ, ਕੋਈ ਵੀਰ ਭਰਾ ਫੋਨ ਲਾਵੇ ਵੀਰ ਜੀ। ਹਾਂਜੀ, ਗਾਂ ਦੇ ਹਿਸਾਬ ਨਾਲ ਜੀ ਵੀਰ ਜੀ।
ਬਾਕੀ ਗਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਨਾ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਕਾਫੀ ਖੂਬਸੂਰਤ ਆ ਜਿਹੜੀ, ਹਾਂ ਦੇਖ ਸਕਦੇ ਜੀ। ਤੇ ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ ਵੀ ਗੁਲਾਬੀ ਰੰਗ ਦਾ ਥਣ ਆ ਤੇ ਮਿਲਕ ਵੇਨ ਵੀ ਦੇਖ ਸਕਦੇ ਚੰਗੀ ਲੱਗੀ ਆ। ਦੱਸੀਏ ਵੀਰ ਜੀ ਇਹਦਾ ਕਿੰਨਵਾਂ ਸੂਆ ਸੂਣਾ ਜੀ?
ਇਹ ਵੀਰ ਜੀ ਅਰਕਾਂ ਦੂਜੇ ਸੂਏ ਸੂਣੀ ਜੇ।
ਠੀਕ ਆ, ਹਾਂਜੀ।
ਠੀਕ ਹੈ ਵੀਰ ਜੀ, ਤੇ ਹਜੇ ਸਤਾਈ ਤਰੀਕ ਨੂੰ, ਅਠਾਈ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਅੱਛਾ, ਹੱਲੇ ਮਤਲਬ ਦਸ ਦਸ ਪੰਦਰਾਂ ਦਿਨ ਲੈ ਜਾਓ, ਚੰਗੀ ਤਿਆਰ ਹੋ ਗਈ ਫਿਰ ਤੇ।
ਹਾਂਜੀ ਵੀਰ ਜੀ, ਹਜੇ ਦਿਨ ਦਸ ਪੰਦਰਾਂ ਖੁੱਲੇ ਲੈ ਜੂ ਜੀ। ਹਾਂਜੀ ਭਾਜੀ, ਲੈ ਜੂ, ਤਿਆਰ ਹੋ ਜੂ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾ ਜਾਊਗੀ?
ਵੀਰ ਜੀ, ਇਹ ਦੁੱਧ ਵੀਹ ਕੁ ਚਵਾਈ ਜਾਊਗੀ।
ਅੱਛਾ, ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ ਵੀਰ ਜੀ, ਤੋਰੇ ਵੀਰ।
ਬਾਕੀ ਹਜੇ ਵੀ ਜਿਹੜੇ ਦਸ ਦਿਨ ਇਹ ਖੜਦੀ ਆ ਤੇ ਹੁਣ ਤਾਂ ਥੱਲੇ ਚੰਗੀ ਤਿਆਰ ਹੋ ਗਈ ਆ। ਬਾਕੀ ਇਹ ਆ ਕਿ ਦਿਨ ਜਿਹੜੇ ਆ ਕਈ ਵਾਰੀ ਜਦੋਂ ਸਫ਼ਰ ਸੁਫਰ ਪਸ਼ੂ ਕਰਦਾ ਵਾ, ਕੋਈ ਦੋ ਚਾਰ ਦਿਨ ਪਹਿਲਾਂ ਵੀ ਸੂ ਪੈਂਦਾ, ਕੋਈ ਦੋ ਚਾਰ ਦਿਨ ਉੱਤੇ ਵੀ ਲੈ ਜਾਂਦਾ ਵਾ। ਪੱਕੇ ਫਿਕਸ ਨਹੀਂ ਹੁੰਦੇ ਜਿਹੜੇ ਵੀਡੀਓ ਜਿਹੜੇ ਦੱਸੇ ਹੁੰਦੇ ਆ।
ਹਾਂ ਕਰ ਲਾ ਮਜੇ ਮਜੇ, ਹੌਲੀ ਹੌਲੀ ਘੁਮਾ ਲਿਆ, ਹੌਲੀ ਘੁਮਾ ਲਿਆ,
ਲੈ ਜਾਓ ਜੀ। ਬਾਕੀ ਚੰਗੀ ਤਿਆਰ ਹੁੰਦੀ ਹੈ ਇਹ ਵੀ ਥੱਲਿਓਂ। ਬਾਕੀ ਰੰਗ ਰੂਪ ਦੀ ਬੇਲ ਦੀ ਇਹ ਵੀ ਚੰਗੀ ਆ ਜਿਹੜੀ। ਲੈ ਜਾਓ ਜੀ,
ਹੌਲੀ ਹੌਲੀ ਲੈ ਜਾ, ਸਿੱਧੀ ਘੁਮਾ ਕੇ ਇਹਨਾਂ ਬੰਦੇ ਹੈ ਨਹੀਂ ਨਹੀਂ।
ਬੰਦ ਵੀਰ ਜੀ। ਬਾਕੀ ਜੇ ਤਿਆਰ ਹੋਣੀ ਆ ਪੂਰੀ ਸੂਣ ਤੱਕ ਕਰੇ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਆਪਾਂ ਮੁੱਲ?
ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਪੈਂਹਠ ਭਾਵੇਂ ਸੱਤਰ ਕਰਾਈਏ, ਇਹ ਸੱਠ ਜਾਂ ਦੋ ਸੌ ਰੁਪਏ ਛੋਟ ਕਰ ਦਾਂਗੇ।
ਅੱਛਾ, ਚਲੋ ਮਾਨਤਨ ਕਰ ਦੋ, ਮਾਨਤਨ ਮੌਕੇ ਤੇ ਹੋ ਜਾਊਗਾ ਜਿਹੜਾ ਸੱਠ ਹਜ਼ਾਰ ਤੋਂ ਜਿਹੜਾ ਮਾਨਤਨ ਇਹਦਾ ਕਹਿੰਦੇ ਕਿ ਕਰ ਦਿਆਂਗੇ।
ਜੇ ਕੋਈ ਵੀਰ ਭਰਾ ਫੋਨ ਕਰੇ, ਹੋਰ ਮਾਨਤਾਨ ਹੋ ਮੌਕੇ ਤੇ ਜੀ ਵੀਰ ਜੀ।
ਤੇ ਹੁਣ ਇੱਕ ਜਰਸੀ ਤੁਹਾਨੂੰ ਪੰਜਾਬ ਵਾਲੀ ਦਿਖਾਉਣੀ ਆ, ਚੰਗੇ ਬੋਡੀ weight ਵਾਲੀ, ਚੰਗੇ ਬੋਡੀ ਸਟਰਕਚਰ ਵਾਲੀ ਆ।
ਖੋਲੋ ਖੋਲ।
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ, ਚਿਹਰੇ ਤੋਂ ਦੇਖ ਸਕਦੇ ਜੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਜੀ।
ਪਹਿਲਾ ਹੀ ਸੂਆ ਆ। ਬਾਕੀ ਕੱਦ ਤੇ ਇਹਦਾ ਵੀ ਐਚ ਐਫ ਗਾਵਾਂ ਜਿੱਡਾ ਹੀ ਜੇ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਭਾਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਦੁੱਧ ਪੰਦਰਾਂ ਸੋਲਾਂ ਕਿਲੋ ਚਵਾ ਜੂ ਵੀਰ ਜੀ।
ਪਹਿਲੇ ਸੂਏ ਚਵਾ ਦੂਗੀ। ਬਾਕੀ ਇਹ ਆ ਕਿ ਪੰਜਾਬ ਵਾਲੀ ਜਰਸੀ ਆ, ਗਾਂ ਵੀ ਕਿਸੇ ਨੇ ਕੋਈ ਚਾਰ ਸੂਵੇ ਚੋਣੇ ਆ।
ਹਾਂਜੀ ਵੀਰ ਜੀ। ਇਹ ਵੀਰ ਜੀ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ,
ਲੱਗੇ ਹੌਲੀ ਹੌਲੀ ਮੂੰਹ ਚਲੋ ਕੋਈ ਨੀ, ਸਾਡੇ ਹੌਲੀ ਹੌਲੀ ਤੁਰਿਆ ਕਰ, ਹੌਲੀ ਤੁਰ,
ਹਾਂ ਦੇਖ, ਅਜੇ ਪਹਿਲਾ ਹੀ ਸੂਆ ਸੂਣਾ ਤੇ ਅਜੇ ਟਾਈਮ ਖੜਦੀ ਆ ਸੂਣ ਚ। ਬਾਕੀ ਚੰਗੀ ਤਿਆਰ ਹੋਣੀ ਆ।
ਹੌਲੀ ਹੌਲੀ ਮੋੜ ਤੋਰ ਲਾ ਮੜੀ ਮੋੜ ਹੌਲੀ ਜੀ, ਤਾਂ ਮੂੰਹ ਦਿਖਾ ਦੇ।
ਲੈ ਆਓ ਜੀ।
ਪਾਣੀ ਜਾ ਸਿੱਧੀ ਕਰਕੇ ਬੰਨ।
ਤੇ ਇਹ ਵੀਰ ਜੀ ਤੇਰਾ ਕਿੰਨਾ ਕੁ ਲੈ ਜੂ ਟਾਈਮ?
ਇਹ ਵੀਰ ਜੀ ਅਜੇ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ।
ਹਾਂਜੀ ਵੀਰ ਜੀ।
ਤੇ ਇਹਦਾ ਮੁੱਲ
ਇਹਦਾ ਵੀਰ ਜੀ ਫੋਨ ਤੇ ਮੁੱਲ ਕਰਾਂਗੇ, ਕੋਈ ਵੀਰ ਭਰਾ ਸ਼ੌਂਕੀ ਕੋਈ ਖਰੀਦੇ ਤੇ ਫੋਨ ਤੇ ਦਵਾਂਗੇ।
ਜਾਇਜ਼ ਹੀ ਆ ਵੀ?
ਜਾਇਜ਼ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬਸ।
ਬਾਕੀ ਗੱਬਣਾ ਵਾ ਜਿਹੜੀਆਂ ਇੱਥੇ ਆ ਕੇ ਪਾਸ ਕਰਕੇ ਖੜੋ। ਜਿਹੜੀ ਆ ਵੀ ਤਾਜੀ ਸੂਈ ਆ ਵੀ ਪਾਸ ਹੀ ਹੋਣੀ, ਇਹ ਵੀ ਕੋਈ ਵੀਰ ਆਪਣੀ ਚੰਗੀ ਤਰ੍ਹਾਂ ਪਾਸ ਕਰਕੇ ਤਸੱਲੀ ਕਰਕੇ ਖੜੇ ਜੀ।
ਓਏ ਚੁੱਕ ਮਾਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।